ਹਰ ਭੋਗ ਸੁਹਾਗੇ। ਭਇਓ ਉਜਿਆਰੋ ਪਵਨ ਸਗਲਾਰੇ, ਪਵਨ ਸਗਲਾਰੇ। ਭਇਓ ਉਜਿਆਰੋ ਪਵਨ ਸਗਲਾਰੇ, ਪਵਨ ਸਗਲਾਰੇ। ਜੋਤ ਲਗਾਈ ਨਾਮ ਤੇਰੇ ਕੀ, ਜੋਤ ਲਗਾਈ, ਜੋਤ ਲਗਾਈ ਨਾਮ ਤੇਰੇ ਕੀ, ਜੋਤ ਲਗਾਈ, ਨਾਮ ਤੇਰੇ ਕੀ ਜੋਤ ਲਗਾਈ, ਨਾਮ ਤੇਰੇ ਕੀ ਜੋਤ ਲਗਾਈ। ਵਾਹਿਗੁਰੂ। ਕਰੋ ਰਸਨਾ ਪਵਿੱਤਰ, ਸਾਰੇ ਮਿਲ ਕੇ ਪੜੋ ਜੀ। ਜੋਤ ਲਗਾਈ ਨਾਮ ਤੇਰੇ। ਵਾਹ ਵਾਹ, ਸਾਰੇ ਬੋਲੋ ਜੀ। ਜੋਤ ਲਗਾਈ। ਐਸੀ ਪ੍ਰੀਤੀ ਪਾਈ ਵਾਹਿਗੁਰੂ ਨਾਲ ਰਵਿਦਾਸ ਜੀ ਨੇ, ਐਸੀ ਪ੍ਰੀਤੀ ਜਿਵੇਂ ਕੋਈ ਸਾਹਮਣੇ ਬਿਠਾ ਕੇ ਆਪਣੇ ਪ੍ਰੀਤਮ ਨਾਲ ਗੱਲਾਂ ਕਰੇ। ਪਹਿਲਾਂ ਤੇ ਕਿਹਾ ਵੀ ਸੱਚੀ ਪ੍ਰੀਤ ਜੋੜੀ ਹੈ ਮਹਾਰਾਜ ਤੇਰੇ ਨਾਲ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰ ਅਵਰ ਸੰਗ। ਫਿਰ ਕਿਹਾ ਤੈਨੂੰ ਪਤਿਤ ਪਾਵਨ ਪਤਾ ਕਿਉਂ ਕਹਿੰਦੇ ਆ? ਸਾਡੇ ਕਰਕੇ ਕਹਿੰਦੇ ਆ। ਜੇ ਅਸੀਂ ਪਾਪ ਨਾ ਕਰੀਏ ਤੈਨੂੰ ਪਤਿਤ ਪਾਵਨ ਕਿਹਨੇ ਕਹਿਣਾ? ਕਮਾਲ ਹੈ, ਇਹ ਕੌਣ ਕਹਿ ਸਕਦਾ? ਆਖਿਆ ਵਾਹਿਗੁਰੂ ਪਰਮੇਸ਼ਰ ਜੀਓ, ਜੋ ਪੈ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ। ਤੇਰਾ ਨਾਮ ਹੋਣਾ ਹੀ ਨਹੀਂ ਸੀ ਪਤਿਤ ਪਾਵਨ, ਇਹ ਸਾਡੇ ਕਰਕੇ ਹੈ ਕਿਉਂਕਿ ਅਸੀਂ ਪਾਪ ਕਰਦੇ ਹਾਂ ਤੇ ਤੂੰ ਪਾਪਾਂ ਨੂੰ ਖੰਡਨ ਕਰਦਾ ਹੈ। ਕੈਸੀ ਸਾਂਝ ਹੈ ਮਹਾਰਾਜ ਸੱਚੇ ਪਾਤਸ਼ਾਹ। ਔਰ ਇਹ ਵੀ ਆਖਿਆ ਪਾਤਸ਼ਾਹ ਅਸੀਂ ਮੋਹ ਬੰਧਨ ਵਿੱਚ ਫਸੇ ਹੋਏ ਹਾਂ, ਅਸੀਂ ਤੇਰਾ ਨਾਮ ਲੈ ਕੇ ਛੁੱਟ ਜਾਣਾ ਹੈ, ਪਰ ਤੁਸੀਂ ਕਿਵੇਂ ਛੁੱਟੋਗੇ?
ਤੁਸੀਂ ਸਾਡੇ ਬੰਧਨ ਵਿੱਚੋਂ, ਪ੍ਰੇਮ ਦੀਆਂ ਡੋਰਾਂ ਵਿੱਚੋਂ ਕਿਵੇਂ ਛੁੱਟੋਗੇ? ਅਸੀਂ ਤਾਂ ਸੁੱਟ ਦੇਣਾ ਤੇਰੀਆਂ, ਤੇਰਾ ਨਾਮ ਲੈ ਕੇ ਜੋ ਪਰਿਵਾਰ ਦੇ ਮੋਹ ਬੰਧਨ ਪਏ ਹੋਣੇ ਆ ਉਹਦੇ ਵਿੱਚੋਂ ਛੁੱਟ ਜਾਣਾ ਹੈ, ਕਿਉਂਕਿ ਅਸੀਂ ਤੇਰਾ ਨਾਮ ਜਪਦੇ ਹਾਂ। ਪਰ ਜਿਹੜਾ ਅਸੀਂ ਤੈਨੂੰ ਪ੍ਰੇਮ ਦਾ ਬੰਧਨ ਮਾਰਿਆ ਨਾ, ਤੂੰ ਛੁੱਟ ਨਹੀਂ ਸਕਦਾ। ਆਖੋ ਸਤਨਾਮ। ਐਸੇ ਮਹਾਨ ਗੁਰਬਾਣੀ ਦੇ ਸ਼ਬਦਾਂ ਵਿੱਚੋਂ ਆਪਾਂ ਉਹਨਾਂ ਦਾ ਆਨੰਦ ਲੈਣ ਦਾ ਯਤਨ ਕਰ ਰਹੇ ਹਾਂ। ਸੋ ਆਓ ਬੜੇ ਪਿਆਰ ਨਾਲ ਅਗਲਾ ਸ਼ਬਦ ਵੀ ਆਪਾਂ ਮਿਲ ਕੇ ਪੜ੍ਹਨਾ ਹੈ। ਮੋਹਿ ਨਾ ਵਿਸਾਰੋ ਮੈਂ ਜਾਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਾਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਾਨ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਾਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਾਨ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਾਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਾਨ ਤੇਰਾ। ਮੇਰੀ ਸੰਗਤ ਪੋਚ ਸੋਚ ਦਿਨ ਰਾਤੀ। ਮੇਰੀ ਸੰਗਤ ਸੋਚ ਦਿਨ ਰਾਤੀ, ਮੇਰੀ ਸੰਗਤ ਕੋਚ ਸੋਚ ਦਿਨ ਰਾਤੀ, ਮੇਰੀ ਸੰਗਤ ਕੋਚ ਸੋਚ ਦਿਨ ਰਾਤੀ। ਮੇਰਾ ਕਰਮ ਕੁਟਲਤਾ ਜਨਮ ਕੁਬਾਤੀ, ਮੇਰਾ ਕਰਮ ਕੁਟਲਤਾ ਜਨਮ ਕੁਬਾਤੀ, ਮੇਰਾ ਕਰਮ ਕੁਟਲਤਾ ਜਨਮ ਕੁਬਾਤੀ, ਮੇਰਾ ਕਰਮ ਕੁਟਲਤਾ ਜਨਮ ਕੁਬਾਤੀ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਬੋਲੋ ਸਾਰੇ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ, ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਬੋਲੋ ਸਾਰੇ। ਮੋਹਿ ਨਾ ਮੈਂ ਜਨ ਤੇਰਾ। ਮੇਰੀ ਹਰੋ ਵਿਪਤ ਜਨ ਕਰੋ ਸਫਾਈ, ਮੇਰੀ ਹਰੋ ਵਿਪਤ ਜਨ ਕਰੋ ਸਫਾਈ। ਚਰਨ ਨ ਛਾਡੋ ਸਰੀਰ ਗਲ ਜਾਈ, ਚਰਨ ਨ ਛਾਡੋ ਚਰਨ ਨ ਛਾਡੋ ਸਰੀਰ ਗਲ ਜਾਈ, ਚਰਨ ਨ ਛਾਡੋ ਸਰੀਰ ਗਲ ਜਾਈ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ ਜੀ ਕੇ ਜੀਵਨਾ, ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਕਹਿ ਰਵਿਦਾਸ ਪਰੋਂ ਤੇਰੀ ਸਾਂਭਾ, ਕਹਿ ਰਵਿਦਾਸ ਪਰੋਂ ਤੇਰੀ ਸਾਂਭਾ,
ਸਾਂਭਾ ਪਰੋਂ ਤੇਰੀ ਸਾਂਭਾ, ਤੇਰੀ ਸਾਂਭਾ। ਕਹਿ ਰਵਿਦਾਸ, ਕਹਿ ਰਵਿਦਾਸ, ਪਰੋਂ ਤੇਰੀ ਸਾਂਭਾ। ਕਹਿ ਰਵਿਦਾਸ, ਕਹਿ ਰਵਿਦਾਸ, ਪਰੋਂ ਤੇਰੀ ਸਾਂਭਾ, ਤੇਰੀ ਸਾਂਭਾ, ਤੇਰੀ।
ਕਹਿ ਰਵਿਦਾਸ ਪਰੋਂ ਤੇਰੀ ਸਾਂਭਾ, ਜਨ ਕਰ ਨ ਬਿਲਾਂਬਾ, ਦੇਗ ਮਿਲੋ ਜਨ ਕਰ ਨ ਮਿਲਾ, ਵੇਗ ਮਿਲੋ ਜਨ ਕਰ ਨ ਮਿਲਾ। ਜੀ ਕੇ ਜੀਵਨਾ
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਵਾਹਿਗੁਰੂ। ਬੋਲੋ ਸਾਰੇ, ਮੋਹਿ ਨਾ ਵਿਸਾਰੋ, ਓ ਵਿਸਾਰੋ ਰਾਮ ਗੁਸਈਆ ਜੀ ਕੇ, ਮੋਹਿ ਨਾ ਵਿਸਾਰੋ, ਮੈਂ ਜਾਨ ਤੇਰਾ। ਪੜੋ ਜੀ, ਮੋਹਿ ਨਾ। ਮਹਾਨ ਕ੍ਰਾਂਤੀਕਾਰੀ ਸ਼੍ਰੋਮਣੀ ਭਗਤ, ਸ਼੍ਰੋਮਣੀ ਸੰਤ ਮਹਾਪੁਰਸ਼ ਸ਼੍ਰੀਮਾਨ ਭਗਤ ਰਵਿਦਾਸ ਜੀ ਦਾ ਆਗਮਨ ਦਿਹਾੜਾ, ਉਹਨਾਂ ਦੀ ਬਾਣੀ ਸਾਡੇ ਲਈ ਚਾਨਣ ਮੁਨਾਰਾ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕੀਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੀਆਂ ਯਾਤਰਾਵਾਂ ਦੌਰਾਨ ਭਗਤ ਸਾਹਿਬਾਨ ਦੀ ਬਾਣੀ ਨੂੰ ਆਪਣੇ ਕੋਲ ਇਕੱਤਰ ਕੀਤਾ। ਇਹ ਬਾਣੀ ਇਕੱਠੀ ਕਿਹਨੇ ਕੀਤੀ? ਦੂਰ ਦੂਰ ਜਾ ਕੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ। ਤੇ ਸਾਰਾ ਪ੍ਰੋਗਰਾਮ ਪਹਿਲਾਂ ਤੋਂ ਹੀ ਉਲੀਕਿਆ ਸੀ, ਕਿਉਂਕਿ ਕਲਯੁਗ ਵਿੱਚ ਕਿਹਦੀ ਪ੍ਰਧਾਨਤਾ ਹੈ? ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਦੀ ਪ੍ਰਧਾਨਤਾ ਹੈ। ਕਲਯੁਗ ਦੇ ਗੁਰੂ ਕੌਣ ਨੇ? ਧੰਨ ਗੁਰੂ ਨਾਨਕ ਸਾਹਿਬ। ਪਰਮੇਸ਼ਰ ਨੇ ਆਪਣਾ ਰੂਪ ਦੇ ਕੇ ਭੇਜਿਆ ਹੈ। ਤੇ ਪਰਮੇਸ਼ਰ ਨੇ ਕਿਹਾ, ਜਿਨ੍ਹਾਂ ਭਗਤਾਂ ਨੂੰ ਮੰਦਰਾਂ ਚੋਂ ਧੱਕੇ ਪਏ, ਜਿਨ੍ਹਾਂ ਭਗਤਾਂ ਨੂੰ ਮੇਰੀਆਂ ਪ੍ਰੀਤੀਆਂ ਦੇ ਕਰਕੇ ਔਰ ਦੁਨੀਆ ਨੇ ਉਹਨਾਂ ਨੂੰ ਨੀਚ ਜਾਤ ਕਹਿ ਕੇ ਦੁਰਕਾਰਨ ਦਾ ਯਤਨ ਕੀਤਾ, ਬਾਬਾ ਰਵਿਦਾਸ ਵਰਗਿਆਂ ਨੂੰ ਉੱਚ ਜਾਤੀ ਵਾਲਿਆਂ ਨੇ ਬੜਾ ਜਲੀਲ ਕਰਨ ਦਾ ਯਤਨ ਕੀਤਾ, ਪਰ ਹਰ ਵਾਰੀ ਜਿੱਤ ਬਾਬਾ ਜੀ ਦੀ ਹੁੰਦੀ। ਬਾਬਾ ਕਬੀਰ ਸਾਹਿਬ ਵਰਗਿਆਂ ਨੂੰ ਜੰਜੀਰੀਆਂ ਮਾਰ ਕੇ ਕਰ ਦਿੱਤਾ ਸਦਾ ਲਈ। ਕੋਈ ਊਚ ਨੀਚ ਜਿਹੜਾ ਸੀ ਉਹ ਵਿਤਕਰਾ ਮਿਟਾ ਦਿੱਤਾ, ਜੋੜਿਆ ਮੇਰੇ ਮਾਲਕ ਨੇ। ਤੇ ਜੋੜਨ ਵਾਲਾ ਹੀ ਵੱਡਾ ਹੁੰਦਾ ਹੈ, ਤੋੜਨ ਵਾਲਾ ਛੋਟਾ ਹੁੰਦਾ ਹੈ। ਇਸ ਲਈ ਸਤਿਗੁਰ ਕਿਰਪਾ ਕਰੇ, ਸਮੇਂ ਦੇ ਹਾਕਮਾਂ ਖਿਲਾਫ ਬਾਬਾ ਜੀ ਦੀ ਆਵਾਜ਼, ਧੰਨ ਗੁਰੂ ਨਾਨਕ ਸਾਹਿਬ ਦੀ ਆਵਾਜ਼, ਜੋ ਬਾਣੀ ਵਿੱਚ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਭਾਈ। ਸਮੇਂ ਵਿੱਚ ਰਹਿ ਕੇ ਬਹੁਤ ਸਾਰੇ ਉਹਨਾਂ ਸ਼ਬਦਾਂ ਦਾ ਗਾਇਨ ਕਰਨ ਦਾ ਯਤਨ ਕਰਾਂਗੇ। ਇੱਕ ਵਾਰੀ ਸਾਰੇ ਗੱਜ ਕੇ ਆਖੋ, ਸਤਿਨਾਮ ਸ੍ਰੀ। ਨੀਚੇ ਊਚ ਕਰੇ ਮੇਰਾ ਗੋ, ਨੀਚੇ ਗੋਬਿੰਦ ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਮੇਰਾ ਗੋਬਿੰਦ ਨੀਚੇ। ਊਚ।